ਰਮਨ, ਮੈਨੂੰ ਕਿਸੇ ਨੇ ਦੱਸਿਆ ਤਾਂ ਹੈਗਾ ਸੀ ਕਿ ਜੋਬਨ ਫਲਾਣਾ, ਨਹੀਂ ਯਾਰ ਗਲਤ। ਰਮਨ, ਕਿਸੇ ਨੇ ਵੇਖਿਆ ਨੂੰ ਹੈਗਾ ਸੀ, ਪਰ ਇਹ ਨਹੀਂ ਦੱਸਿਆ ਨਾ ਵੀ ਉਹ ਕਿਹੜੇ ਪਿੰਡ 'ਚ ਰਹਿੰਦਾ ਵਾ।
ਦਿਹਾੜੀ ਤੇ ਲਾ ਲਓ ਕਿਸੇ ਨੂੰ, ਕੰਮ ਤੇ ਕਰਨਾ ਹੀ ਪੈਣਾ ਵਾ।
ਰਮਨ, ਜੀਤੇ ਹੋਣਾ ਦੇ ਲਾਗੇ
ਮੰਮੀ ਨੂੰ ਫੋਨ ਕਰਦੀ ਆ।
ਕਰਦੀ ਹੋਣਾ ਹੁਣ।
ਚਲੋ ਆਇਓ ਤੁਸੀਂ ਵੀ। ਹਾਂਜੀ।
ਬਈ ਜਾ ਕੇ ਨਾਲ ਕਰਵਾ ਦੇਣਾ ਸੀ।
ਕੋਈ ਨਹੀਂ, ਕਰਵਾ ਦਾਂਗੀ, ਮੈਂ ਤੇ ਕਰ ਆਈ ਹਾਂ ਕੰਮ।
ਅੱਛਾ, ਉਹਨੂੰ ਵੀ ਸਮਝਣਾ ਚਾਹੀਦਾ ਵਾ, ਘਰ ਇਦਾਂ ਨਹੀਂ ਚੱਲਦੇ ਹੁੰਦੇ ਜਿੱਦਾਂ ਉਹ ਕਰਦੀ ਪਈ ਆ। ਹੁਣ ਇਹ ਨਾ ਨਾ ਹੋਵੇ ਲਵਲੀ ਫੇਰ ਚੱਲ ਜੇ ਤੇ ਨਾਲ ਹੀ ਚੁੱਕ ਕੇ ਬਿਸ ਬੋੜੀ ਬਿਸਤਰਾ ਦੇ ਬੋੜੀ।
Two one.
ਇਹ ਨਾ ਨਾ ਹੋਵੇ ਵੀ ਲਵਲੀ ਚੱਲ ਜੇ ਤੇ ਨਾਲ ਹੀ ਚੁੱਕ ਕੇ ਬੋੜੀ ਬਿਸਤਰਾ ਤੇ ਆਪਣੇ ਪਿੰਡ ਚੱਲ ਜੇ। ਰੁਕ ਜਾ ਡੱਡੀਆਂ ਮੱਛੀ।
Two one.
ਆਹ ਆਪਣੇ ਵੰਡੇ ਵਾਲੀ ਕੀ ਗੱਲ ਹੋ ਗਈ ਭਲਾ?
ਮੈਂ ਕਰ ਲਿਆ, ਮੈਂ ਆਪਣੇ ਕਮਰੇ ਚ ਆਂਦੀ ਲੱਗੀ ਹਾਂ ਸਫਾਈ ਕਰਨ।
ਅੱਗੇ ਬੋਲ ਕੋ।
ਬੋਲ ਫੇਰ ਨਹੀਂ ਜਾਣਾ, ਉਹਨੇ ਕਹਿਣਾ ਮੈਂ ਪੇਕੇ ਚਲ ਜਾਂਦੀ ਆ।
ਕੋਈ ਗੱਲ ਨਹੀਂ, ਨਾਲ ਜਾਊਗੀ, ਜਾਣਾ ਕਿਉਂ ਨਹੀਂ? ਲਵਲੀ ਕਹਿਣ ਡਿਆ ਸੀ, ਕਹਿੰਦਾ ਹੁਣ ਉੱਥੇ ਪੂਰਾ ਕੰਮ ਪੂਰਾ ਕੰਮ ਸੈੱਟ।
ਆਪਣੇ ਵਾਸਤੇ ਕਰਨਾ ਵਾ, ਸਾਨੂੰ ਖਰਚੇ ਚਾਹੀਦੇ ਆ ਕਿ ਨਹੀਂ ਚਾਹੀਦੇ?
ਰਮਨ, ਖਰਚਾ ਤੇ ਚੱਲ ਚਾਹੀਦਾ ਸੀ।
Two one.
ਬੋਲਦੇ ਨਹੀਂ, ਫੋਨ ਫੜ ਕੇ ਬੈਠੇ ਹੋ।
ਕਰੋ ਤੇ ਲਾਉਣਾ ਜੋਤ ਇੱਕ ਜੀ ਕਰਨ ਡਿਆ ਵਾ ਵੀ ਪਿੰਡ ਡੈਡੀ ਨੂੰ ਫੋਨ ਕਰਾਂ। ਲੋਕੀ ਝੋਨੇ ਕਰਨ ਡੇ, ਝੋਨੇ ਲਾਉਣ ਡੇ।
ਉਹ ਆਪਣੇ ਕੰਮ ਵੱਲ ਚੰਗਾ।
ਹਾਂਜੀ।
ਹਾਂ, ਤੇ ਮੈਂ ਲਵਲੀ ਚੱਲਦਾ ਵਾਂ ਤੇ ਫੇਰ ਕਿਸੇ ਦਿਨ ਆਊਂਗਾ, ਮੈਂ ਮਾਰੂੰਗਾ ਚੱਕਰ।
ਵਨ।
ਵੀਰ ਜੀ।
ਹਾਂਜੀ।
ਪਾਣੀ ਡੁੱਲ ਗਿਆ।
ਫੇਰ ਆ ਜਾਓ।
ਵੀਰ ਜੀ, ਘਰ ਦਾ ਕਿੰਨਾ ਹੀ ਖਲਾਰਾ ਪਾ ਕੇ ਬਹਿ ਗਏ ਆ ਤੇ ਹੁਣ ਕਿੱਦਾਂ ਕਰਾਂਗੇ? ਇਹ ਆ ਵੀ ਦੋ ਬੰਦਿਆਂ ਦੀ ਸਲਾਹ ਲਈ ਹੋਊਗੀ ਤੇ ਥੋੜੀ ਸਲਾਹ ਮਿਲ ਜਾਂਦੀ ਆ।
ਚੱਲ ਇਹ ਆਪਣੇ ਨਾਂ ਹੋ ਜਾਊਗੀ ਤੇ ਫਿਰ ਵੇਖ ਲਾਂਗੇ, ਜੇ ਲਿਮਟ ਲੁਮਟ ਬਣਾ ਕੇ ਤੇ ਫਿਰ ਇੱਕ ਅੱਧਾ ਕੋਠਾ ਪਾ ਛੜਾਂਗੇ ਪਾ ਛੜਾਂਗੇ।
ਇਹ ਆ ਜਾਣੇ ਆ ਜਦੋਂ ਕਮਰੇ ਪੈ ਗਏ, ਫਿਰ ਇਹ ਫਿਕਰ ਹੋਣੀ ਆ ਹੁਣ ਲਾਉਣੇ ਵੀ ਆ।
ਆਹੋ, ਉਹ ਤੇ ਹੈ ਹੀ ਹੈ ਜੋਤ, ਪਰ ਹੁਣ ਕਰੀਏ ਕੀ ਕਰੀਏ? ਚੱਲ ਜੋਤ, ਜਦੋਂ ਪੈਲੀ ਨਾ ਹੋ ਗਈ ਨਾ ਤੇ ਚੱਲ ਇੱਕ ਅੱਧਾ ਕਮਰਾ ਪਾ ਛੜਾਂਗੇ ਇੱਥੇ।
ਛੜਾਂਗੇ?
ਨਹੀਂ, ਛੜਾਂਗੇ ਠੀਕ ਹੈ। ਚੱਲ ਜੋਤ, ਤਾਏ ਨਾਲ ਗੱਲ ਕਰਕੇ ਨਾ ਤੇ ਆਪਣੇ ਨਾਂ ਕਰਾਉਨੇ ਆ ਪੈਲੀ। ਚੱਲ ਇਹ ਆ ਵੀ ਫਿਰ ਪੈਸੇ ਪੂਸੇ ਚੁੱਕ ਕੇ ਨਾ ਤੇ ਇੱਕ ਅੱਧਾ ਕਮਰਾ ਪਾ ਛੜਾਂਗੇ ਇੱਥੇ। ਹੈ ਹੀ ਆ, ਚੱਲ ਆਪੇ ਹੌਲੀ ਹੌਲੀ ਲੱਥਦੇ ਜਾਣਗੇ। ਤੇ ਬਾਕੀ ਮੁੱਕ ਦੀ ਗੱਲ ਇਹ ਆ ਵੀ ਤੂੰ ਚੱਲ ਜਿਆ ਕਰ ਪੜਨ ਪੜਨ।
ਹਾਏ ਭਾਜੀ, ਤੁਹਾਡੀ।
ਹੋ ਗਿਆ ਹੈਗਾ। ਤਿੰਨ ਦੋ ਇੱਕ, ਦੋ ਐਂਡ ਇੱਕ।
ਚੱਲ ਮੁੱਕ ਦੀ ਗੱਲ ਇਹ ਆ ਵੀ ਤੂੰ ਪੜਨ ਚੱਲ ਜਾ ਕਰ।
ਕੋਈ ਨਹੀਂ।
ਚੱਲ ਜਾ ਕਰ ਨਹੀਂ ਨਿਕਲਿਆ ਯਾਰ। ਮੁੱਕ ਦੀ ਗੱਲ ਇਹ ਆ ਜੋਤ, ਤੂੰ ਨਾ ਪੜਨ ਚੱਲ ਜਾ ਕਰ।
ਕੋਈ ਨਹੀਂ ਵੀਰ ਜੀ।
ਐਂਡ ਇੱਕ।
ਚਲੋ ਠੀਕ ਆ ਭਾਜੀ, ਮੈਂ ਚੱਲਦਾ ਵਾਂ, ਮੈਂ ਜਾਣਾ ਸੀ ਥੋੜਾ ਕੰਮ ਆ, ਤੇ ਹੁਣ ਮੈਂ ਲੰਘਣ ਡਿਆ ਲਾਗੋਂ ਤੇ ਮੈਂ ਬੱਚਿਆਂ ਨੂੰ ਮਿਲ ਜੀ ਜਾਂਦਾ। ਗਲਤ ਹੋ ਗਿਆ ਜੀ।
ਕੋਈ ਗੱਲ ਨਹੀਂ।
ਕਿੱਥੋਂ ਸਟਾਰਟ ਕਰਨਾ?
ਸਾਡੇ ਭਰਾ ਨੇ ਕਮਰੇ
ਹਾਂ ਚਲੋ।
ਤਿੰਨ ਦੋ ਇੱਕ। ਆ ਜਾਓ ਭਾਜੀ। ਹਾਂ ਚੰਗਾ ਭਲਾ ਸੀਨ ਹੋਣ ਡਿਆ।
ਆ ਰੁਕ ਜਾ ਲਵਲੀ, ਕੀ ਕਰਨ ਡਿਆ?
ਆ ਜਾਓ ਭਾਜੀ। ਆ ਜਾਓ ਭਾਜੀ, ਬਹਿ ਜਾਓ ਤੁਸੀਂ, ਮੈਂ ਲਿਆਉਣਾ ਕੁਰਸੀ ਦੂਜੀ।
ਲੈ ਵਾ ਹੱਸੀ ਜਾਂਦਾ।
ਆ ਵੇਖ ਲੈ ਇਹਦੇ ਕੰਮ।
ਕੀ ਹੋ ਗਿਆ ਮੰਮਾ?
ਚੱਲ ਯਾਰ ਚੱਲ, ਆ ਜਾ।
ਇੱਥੋਂ ਹੀ
ਇੱਥੋਂ ਹੀ।
ਉਦੋਂ ਲਾ ਲਾ।
ਚਲੋ ਕੋਈ ਗੱਲ ਨਹੀਂ, ਚੱਲ ਜੰਨੇ ਆ।
ਆ ਤੂੰ ਵਾ ਉਹ ਕੰਮ ਗਲਤ ਹੋ ਗਿਆ। ਚਲੋ ਜੀ, ਹੋ ਗਿਆ। ਇੱਕ ਮਿੰਟ, ਨਾਲੇ ਮੇਰੀ ਗੱਲ ਸੁਣ।
ਦੋ ਇੱਕ।
ਉਹ ਇੱਕ ਮਿੰਟ, ਚੇਤਾ ਭੁੱਲ ਗਿਆ ਈ ਓਏ।
ਦੋ ਇੱਕ।
ਨਾਲੇ ਮੇਰੀ ਗੱਲ ਸੁਣ, ਜੇ ਘਰ ਵੀ ਬਣਾਉਣਾ ਨਾ ਤੇ ਫਿਕਰ ਨਹੀਂ ਕਰਨੀ ਤੂੰ, ਨਾਲ ਬਣਾਵਾਂਗੇ ਤੇਰੇ ਆਪਾਂ, ਠੀਕ ਹੈ ਨਾ?
ਚੱਲ।
ਸਟਾਰਟ ਵਾ? ਨਹੀਂ ਨਹੀਂ, ਮੈਂ ਤਾਂ ਲੈ।
ਫੇਰ ਕਰ।
ਇੱਕ।
ਲਵਲੀ।
ਹਾਂਜੀ।
ਫੁੱਫੜ ਗਿਆ ਸੀ ਤੇਰਾ ਘਰ।
ਅੱਛਾ।
ਤੇ ਉਹ ਕਹਿਣ ਡਿਆ ਸੀ ਵੀ ਕਿਸੇ ਚੀਜ਼ ਦੀ ਉਹਨਾਂ ਨੂੰ ਥੋੜ ਨਾ ਹੋਵੇ, ਜੇ ਕੋਈ ਬਾਹਰ ਹੈ।
ਐਂਡ ਇੱਕ।
ਰਮਨ, ਮੈਨੂੰ ਕਿਸੇ ਨੇ ਦੱਸਿਆ ਤਾਂ ਹੈਗਾ ਸੀ ਕਿ ਜੋਬਨ ਫਲਾਣ, ਨਹੀਂ ਯਾਰ ਗਲਤ। ਰਮਨ, ਕਿਸੇ ਨੇ ਵੇਖਿਆ ਨੂੰ ਹੈਗਾ ਸੀ, ਪਰ ਇਹ ਨਹੀਂ ਦੱਸਿਆ ਨਾ ਵੀ ਉਹ ਕਿਹੜੇ ਪਿੰਡ 'ਚ ਰਹਿੰਦਾ ਵਾ।
ਦਿਹਾੜੀ ਤੇ ਲਾ ਲਓ ਕਿਸੇ ਨੂੰ, ਕੰਮ ਤੇ ਕਰਨਾ ਹੀ ਪੈਣਾ ਵਾ।
ਰਮਨ, ਜੀਤੇ ਹੋਣਾ ਦੇ ਲਾਗੇ
ਦੋ ਇੱਕ।
ਮੰਮੀ ਨੂੰ ਫੋਨ ਕਰਦੀ ਆ।
ਕਰਦੀ ਹੋਣਾ ਹੁਣ।
ਦੋ ਇੱਕ।
ਚਲੋ ਆਇਓ ਤੁਸੀਂ ਵੀ। ਹਾਂਜੀ।
ਬਈ ਜਾ ਕੇ ਨਾਲ ਕਰਵਾ ਦੇਣਾ ਸੀ।
ਕੋਈ ਨਹੀਂ, ਕਰਵਾ ਦਾਂਗੀ, ਮੈਂ ਤੇ ਕਰ ਆਈ ਹਾਂ ਕੰਮ।
ਅੱਛਾ, ਉਹਨੂੰ ਵੀ ਸਮਝਣਾ ਚਾਹੀਦਾ ਵਾ, ਘਰ ਇਦਾਂ ਨਹੀਂ ਚੱਲਦੇ ਹੁੰਦੇ ਜਿੱਦਾਂ ਉਹ ਕਰਦੀ ਪਈ ਆ। ਹੁਣ ਇਹ ਨਾ ਨਾ ਹੋਵੇ ਲਵਲੀ ਫੇਰ ਚੱਲ ਜੇ ਤੇ ਨਾਲ ਹੀ ਚੁੱਕ ਕੇ ਬਿਸ ਬੋੜੀ ਬਿਸਤਰਾ ਦੇ ਬੋੜੀ।
ਦੋ ਇੱਕ।
ਇਹ ਨਾ ਨਾ ਹੋਵੇ ਵੀ ਲਵਲੀ ਚੱਲ ਜੇ ਤੇ ਨਾਲ ਹੀ ਚੁੱਕ ਕੇ ਬੋੜੀ ਬਿਸਤਰਾ ਤੇ ਆਪਣੇ ਪਿੰਡ ਚੱਲ ਜੇ। ਰੁਕ ਜਾ, ਡੱਡੀਆਂ ਮੱਛੀ।
ਦੋ ਇੱਕ।
ਆਹ ਆਪਣੇ ਵੰਡੇ ਵਾਲੀ ਕੀ ਗੱਲ ਹੋ ਗਈ ਭਲਾ?
ਮੈਂ ਕਰ ਲਿਆ, ਮੈਂ ਆਪਣੇ ਕਮਰੇ ਚ ਆਂਦੀ ਲੱਗੀ ਆ ਸਫਾਈ ਕਰਨ।
ਅੱਗੇ ਬੋਲ ਕੋ।
ਬੋਲ ਫੇਰ ਨਹੀਂ ਜਾਣਾ, ਉਹਨੇ ਕਹਿਣਾ ਮੈਂ ਪੇਕੇ ਚਲ ਜਾਂਦੀ ਆ।
ਕੋਈ ਗੱਲ ਨਹੀਂ, ਨਾਲ ਜਾਊਗੀ, ਜਾਣਾ ਕਿਉਂ ਨਹੀਂ? ਲਵਲੀ ਕਹਿਣ ਡਿਆ ਸੀ, ਕਹਿੰਦਾ ਹੁਣ ਉੱਥੇ ਕੂੜਾ ਕੰਮ ਪੂਰਾ ਕੰਮ ਸੈੱਟ।
ਆਪਣੇ ਵਾਸਤੇ ਕਰਨਾ ਵਾ, ਸਾਨੂੰ ਖਰਚੇ ਚਾਹੀਦੇ ਆ ਕਿ ਨਹੀਂ ਚਾਹੀਦੇ?
ਰਮਨ, ਖਰਚਾ ਤੇ ਚੱਲ ਚਾਹੀਦਾ ਹੀ।
ਬੋਲਦੇ ਨਹੀਂ, ਫੋਨ ਫੜ ਕੇ ਬੈਠੇ ਹੋ।
ਖਲੋਤੇ ਲਾਉਣਾ ਜੋਤ ਇੱਕ ਜੀ ਕਰਨ ਡਿਆ ਵਾ ਵੀ ਮੇਰੇ ਡੈਡੀ ਨੂੰ ਫੋਨ ਕਰਾਂ। ਲੋਕੀ ਝੋਨੇ ਕਰਨ ਡੇ, ਝੋਨੇ ਲਾਉਣ ਡੇ।
ਉਹ ਆਪਣੇ ਕੰਮ ਵੱਲ।
ਹਾਂਜੀ।
ਹਾਂ, ਤੇ ਮੈਂ ਲਵਲੀ ਚੱਲਦਾ ਵਾਂ ਤੇ ਫੇਰ ਕਿਸੇ ਦਿਨ ਆਊਂਗਾ, ਮੈਂ ਮਾਰੂੰਗਾ ਚੱਕਰ।
ਪਕਾ ਕੇ ਜਾਇਓ।
ਵਨ।
ਵੀਰ ਜੀ।
ਹਾਂਜੀ।
ਪਾਣੀ ਡੁੱਲ ਗਿਆ।
ਫੇਰ ਆ ਜਾਓ।
ਵੀਰ ਜੀ, ਘਰ ਦਾ ਕਿੰਨਾ ਹੀ ਖਲਾਰਾ ਪਾ ਕੇ ਬਹਿ ਗਏ ਆ ਤੇ ਹੁਣ ਕਿੱਦਾਂ ਕਰਾਂਗੇ? ਇਹ ਆ ਵੀ ਦੋ ਬੰਦਿਆਂ ਦੀ ਸਲਾਹ ਲਈ ਹੋਊਗੀ ਤੇ ਥੋੜੀ ਸਲਾਹ ਮਿਲ ਜਾਂਦੀ ਆ।
ਚੱਲ ਇਹ ਆਪਣੇ ਨਾਂ ਹੋ ਜਾਊਗੀ ਤੇ ਫਿਰ ਵੇਖ ਲਾਂਗੇ ਜੇ ਲਿਮਟ ਲੁਮਟ ਬਣਾ ਕੇ ਤੇ ਫਿਰ ਇੱਕ ਅੱਧਾ ਕੋਠਾ ਪਾ ਛੜਾਂਗੇ ਪਾ ਛੜਾਂਗੇ।
ਇਹ ਆ ਜਾਣੇ ਆ ਜਦੋਂ ਕਮਰੇ ਪੈ ਗਏ, ਫਿਰ ਇਹ ਫਿਕਰ ਹੋਣੀ ਆ ਹੁਣ ਲਾਉਣੇ ਵੀ ਆ।
ਆਹੋ ਉਹ ਤੇ ਹੈ ਹੀ ਆ ਜੋਤ, ਪਰ ਹੁਣ ਕਰੀਏ ਕੀ ਕਰੀਏ? ਚੱਲ ਜੋਤ, ਜਦੋਂ ਪੈਲੀ ਨਾ ਹੋ ਗਈ ਨਾ ਤੇ ਚੱਲ ਇੱਕ ਅੱਧਾ ਕਮਰਾ ਪਾ ਛੜਾਂਗੇ ਇੱਥੇ।
ਛੜਾਂਗੇ?
ਨਹੀਂ ਛੜਾਂਗੇ, ਠੀਕ ਆ। ਚੱਲ ਜੋਤ, ਤਾਏ ਨਾਲ ਗੱਲ ਕਰਕੇ ਨਾ ਤੇ ਆਪਣੇ ਨਾਂ ਕਰਾਉਨੇ ਆ ਪੈਲੀ। ਚੱਲ ਇਹ ਆ ਵੀ ਫਿਰ ਪੈਸੇ ਪੂਸੇ ਚੁੱਕ ਕੇ ਨਾ ਤੇ ਇੱਕ ਅੱਧਾ ਕਮਰਾ ਪਾ ਛੜਾਂਗੇ ਇੱਥੇ। ਹੈ ਹੀ ਆ, ਚੱਲ ਆਪੇ ਹੌਲੀ ਹੌਲੀ ਲੱਥਦੇ ਜਾਣਗੇ। ਤੇ ਬਾਕੀ ਮੁੱਕ ਦੀ ਗੱਲ ਇਹ ਆ ਵੀ ਤੂੰ ਚੱਲ ਜਿਆ ਕਰ ਪੜਨ ਪੜਨ।
ਹਾਏ ਭਾਜੀ, ਤੁਹਾਡੀ
ਹੋ ਗਿਆ।
ਹੈਗਾ three two one two and one.
ਚੱਲ ਮੁੱਕ ਦੀ ਗੱਲ ਇਹ ਆ ਵੀ ਤੂੰ ਪੜਨ ਚੱਲ ਜਿਆ ਕਰ।
ਕੋਈ ਨਹੀਂ।
ਚੱਲ ਜਿਆ ਕਰ ਨਹੀਂ ਨਿਕਲਿਆ ਯਾਰ। ਮੁੱਕ ਦੀ ਗੱਲ ਇਹ ਆ ਜੋਤ, ਤੂੰ ਨਾ ਪੜਨ ਚੱਲ ਜਿਆ ਕਰ।
ਕੋਈ ਨਹੀਂ ਵੀਰ ਜੀ।
And one.
ਚਲੋ ਠੀਕ ਆ ਭਾਜੀ, ਮੈਂ ਚੱਲਦਾ ਵਾਂ, ਮੈਂ ਜਾਣਾ ਸੀ ਥੋੜ੍ਹਾ ਕੰਮ ਆ ਤੇ ਹੁਣ ਮੈਂ ਲੰਘਣ ਡਿਆ ਲਾਗੋਂ ਤੇ ਮੈਂ ਬੱਚਿਆਂ ਨੂੰ ਮਿਲ ਜੀ ਜਾਂਦਾ। ਗਲਤ ਹੋ ਗਿਆ ਜੀ।
ਕੋਈ ਗੱਲ ਨਹੀਂ।
ਕਿੱਥੋਂ ਸਟਾਰਟ ਕਰਨਾ?
ਸਾਡੇ ਭਰਾ ਨੇ ਕਮਰੇ
ਹਾਂ ਚਲੋ।
ਤਿੰਨ ਦੋ ਇੱਕ। ਆ ਜਾਓ ਭਾਜੀ।
ਹਾਂ।
ਹਾਂ, ਚੰਗਾ ਭਲਾ ਸੀਨ ਹੋਣ ਡਿਆ।
ਆ ਰੁਕ ਜਾ। ਲਵਲੀ, ਕੀ ਕਰਨ ਡਿਆ?
ਆ ਜਾਓ ਭਾਜੀ।
ਵਨ।
ਆ ਜਾਓ ਭਾਜੀ, ਬਹਿ ਜਾਓ ਤੁਸੀਂ, ਮੈਂ ਲਿਆਉਣਾ ਕੁਰਸੀ ਦੂਜੀ।
ਲੈ ਵਾ ਹੱਸੀ ਜਾਂਦਾ।
ਆ ਵੇਖ ਲੈ ਇਹਦੇ ਕੰਮ।
ਕੀ ਹੋ ਗਿਆ ਮੰਮਾ?
ਚੱਲ ਯਾਰ ਚੱਲ, ਆ ਜਾ।
ਇੱਥੋਂ ਹੀ
ਇੱਥੋਂ ਹੀ।
ਉਦੋਂ ਲਾ ਲਾ।
ਚਲੋ ਕੋਈ ਗੱਲ ਨਹੀਂ, ਚੱਲ ਜੰਨੇ ਆ।
ਆ ਤੂੰ ਵਾ ਉਹ ਕੰਮ ਗਲਤ ਹੋ ਗਿਆ। ਚਲੋ ਜੀ, ਹੋ ਗਿਆ। ਇੱਕ ਮਿੰਟ ਰੁਕ, ਨਾਲੇ ਮੇਰੀ ਗੱਲ ਸੁਣ।
ਟੂ ਵਨ।
ਉਹ ਇੱਕ ਮਿੰਟ, ਚੇਤਾ ਭੁੱਲ ਗਿਆ ਈ ਓਏ।
ਟੂ ਵਨ।
ਨਾਲੇ ਮੇਰੀ ਗੱਲ ਸੁਣ, ਜੇ ਘਰ ਵੀ ਬਣਾਉਣਾ ਨਾ ਤੇ ਫਿਕਰ ਨਹੀਂ ਕਰਨੀ ਤੂੰ, ਨਾਲ ਬਣਾਵਾਂਗੇ ਤੇਰੇ ਆਪਾਂ, ਠੀਕ ਹੈ ਨਾ?
ਚੱਲ।
ਸਟਾਰਟ ਵਾ? ਨਹੀਂ ਨਹੀਂ, ਮੈਂ ਤਾਂ ਲੈ।
ਫੇਰ ਕਰ।
ਵਨ।
ਲਵਲੀ।
ਹਾਂਜੀ।
ਫੁੱਫੜ ਗਿਆ ਸੀ ਤੇਰਾ ਘਰ।
ਅੱਛਾ।
ਤੇ ਉਹ ਕਹਿਣ ਡਿਆ ਸੀ ਵੀ ਕਿਸੇ ਚੀਜ਼ ਦੀ ਉਹਨਾਂ ਨੂੰ ਥੋੜ ਨਾ ਹੋਵੇ, ਜੇ ਕੋਈ ਬਾਹਰ ਹੈ।